ਬਹੁਤ ਵੱਡਾ ਲੋਕਤੰਤਰ ਦਾ ਤਿਉਹਾਰ ਆ ਦੇਸ਼ ਦੇ ਵਿੱਚ ਔਰ ਭਾਰਤ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ। ਸੋ ਹਰ ਇੱਕ ਵਿਅਕਤੀ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਆ ਉਹ ਜ਼ਰੂਰ ਕਰਨਾ ਚਾਹੀਦਾ। ਸੋ ਚਾਹੇ ਚਲੋ ਅੱਜ ਗਰਮੀ ਦਾ ਦਿਨ ਆ, ਪਰ ਮੈਂ ਅਪੀਲ ਕਰੂੰਗਾ ਸਾਰੇ ਵੋਟਰਾਂ ਨੂੰ ਕਿ ਆਪਦੇ ਆਪਦੇ ਪੋਲਿੰਗ ਬੂਥ 'ਤੇ ਜਾ ਕੇ ਆਪਦੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਉਹ ਜ਼ਰੂਰ ਕਰਨ।
ਸਰ, ਕੁਝ ਲੋਕਾਂ ਦਾ ਕਹਿਣਾ ਵੀ ਗਰਮੀ ਬਹੁਤ ਹੈ, ਛੱਡੋ ਪਰਾਂ, ਵੋਟ ਪਾ।
ਨਹੀਂ, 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 ਨਹੀਂ।
ਵੋਟ ਦੀ ਮਹੱਤਤਾ ਬਾਰੇ।
ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਇੱਕ ਇੱਕ ਵੋਟ ਦੀ ਕੀਮਤ ਹੁੰਦੀ ਆ, ਇੱਕ ਇੱਕ ਵੋਟ ਦੇ ਨਾਲ ਸਰਕਾਰਾਂ ਬਣਦੀਆਂ ਨੇ। ਸੋ 5 ਸਾਲ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹਨੂੰ ਕਿਸੇ ਵੀ ਤੌਰ 'ਤੇ ਮਿਸ ਨਹੀਂ ਕਰਨਾ ਚਾਹੀਦਾ ਇਸ ਮੌਕੇ ਨੂੰ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਨੂੰ ਅੱਜ ਆਪਦੇ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ। ਜਿੰਨੇ ਵੀ ਨਿਊ ਵੋਟਰਸ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਉਹ ਪਹਿਲੀ ਵਾਰੀ ਉਹਨਾਂ ਦੀ ਵੋਟ ਬਣੀ ਆ, ਉਹਨਾਂ ਨੂੰ ਵੀ ਆਪਦਾ ਪੋਲਿੰਗ ਬੂਥ 'ਤੇ ਜਾ ਕੇ ਵੋਟ ਜ਼ਰੂਰ ਜਿਹੜੀ ਆ ਉਹ ਪਾਉਣੀ ਚਾਹੀਦੀ ਹੈ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅੱਜ ਲੋਕਤੰਤਰ ਦਾ ਤਿਉਹਾਰ ਆ, ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ, ਤੇ ਸਾਰਿਆਂ ਨੂੰ ਇਹੀ ਬੇਨਤੀ ਆ ਜੀ, ਆਪਣੀ ਆਵਾਜ਼ ਉਠਾਓ। ਵੋਟ ਇੱਕ ਤਰੀਕਾ ਜਿਹਦੇ ਨਾਲ ਤੁਸੀਂ ਆਪਣੀ ਆਵਾਜ਼ ਉਠਾਉਂਦੇ ਹੋ ਤੇ ਆਪਣੀ ਹਰੇਕ ਵੋਟ ਨਾਲ ਤੁਸੀਂ ਦੇਸ਼ ਦਾ ਅੱਗੇ ਭਵਿੱਖ ਤੈਅ ਕਰਦੇ ਹੋ, ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵੋਟ ਜ਼ਰੂਰ ਪਾਉਣ।
ਫਸਟ ਵੋਟ ਹੈ।
ਫਸਟ ਵੋਟ?
ਹਾਂਜੀ।
ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਜਿਹੜਾ ਸਾਨੂੰ ਅਧਿਕਾਰ ਮਿਲਿਆ ਬਹੁਤ ਜ਼ਿਆਦਾ ਔਖੇ ਹੋ ਕੇ ਉਹ ਆਪਾਂ ਅੱਜ ਯੂਜ਼ ਕਰ ਰਹੇ ਹਾਂ ਆਪਣਾ, ਹੈ ਨਾ। ਕਿੰਨੀਆਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਇਸ ਚੀਜ਼ ਵਾਸਤੇ, ਆਪਾਂ ਉਹਨੂੰ ਜ਼ਰੂਰ ਯੂਜ਼ ਕਰਨਾ ਚਾਹੀਦਾ ਹੈ, ਖਾਸ ਕਰ ਫਸਟ ਟਾਈਮ ਵੋਟਰਸ ਲਈ।
ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚੁਣਨਾ ਚਾਹੁੰਦੇ ਹੋ?
ਇਹੀ ਕਿ ਜੋ ਡਿਵੈਲਪਮੈਂਟ ਵਾਸਤੇ ਸੋਚੇ ਸਾਡੀ ਕੰਟਰੀ ਲਈ। ਅੱਜ ਕੱਲ੍ਹ ਅੱਜ ਦਾ ਯੂਥ ਹੋਰ ਕੁਛ ਨਹੀਂ ਚਾਹੁੰਦਾ, ਕੋਈ ਧਰਮ ਦੀ ਰਾਜਨੀਤੀ ਨਹੀਂ ਚਾਹੁੰਦਾ, ਕੁਛ ਨਹੀਂ ਚਾਹੁੰਦਾ। ਉਹ ਸਿਰਫ ਇਹ ਚਾਹੁੰਦਾ ਕਿ ਸਾਡੀਆਂ ਨੌਕਰੀਆਂ ਵਧਣ, ਸਾਡੀ ਡਿਵੈਲਪਮੈਂਟ ਹੋਵੇ। ਅਸੀਂ ਬਾਹਰਲੀ ਕੰਟਰੀਜ਼ 'ਚ ਇਸੇ ਕਰਕੇ ਭੱਜ ਰਹੇ ਹਾਂ ਕਿ ਸਾਡਾ ਰਹਿਣ ਸਹਿਣ ਠੀਕ ਹੋਵੇ, ਸਾਨੂੰ ਸੋਸ਼ਲ ਸਿਕਿਉਰਿਟੀ ਮਿਲੇ। ਇਸ ਕਰਕੇ ਸਿਰਫ ਅਸੀਂ ਉਹ ਪ੍ਰਧਾਨ ਮੰਤਰੀ ਚੁਣਨਾ ਚਾਹੁੰਦੇ ਹਾਂ ਜੋ ਸਾਡੇ ਹੱਕਾਂ ਵਾਸਤੇ ਖੜ੍ਹੇ ਹੋਵੇ। ਸਾਨੂੰ ਕੋਈ ਕਾਸਟ ਨਾਲ, ਰਿਲੀਜਨ ਨਾਲ ਅੱਜ ਦੇ ਟਾਈਮ 'ਚ ਕਿਸੇ ਨੂੰ ਉਸ ਚੀਜ਼ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ।
ਵੋਟ ਬਦਲਾਅ ਲਿਆ ਸਕਦੀ?
ਬਿਲਕੁਲ, ਜ਼ਰੂਰ। ਇੱਕ ਵੋਟ ਹੀ ਹੈ ਜਿਹੜੀ ਬਦਲਾਅ ਲਿਆ ਸਕਦੀ ਹੈ, ਹੋਰ ਕੋਈ ਚੀਜ਼ ਬਦਲਾਅ ਨਹੀਂ ਲਿਆ ਸਕਦੀ।
Thank you. Pal Singh ji, vote ਕਿੰਨਾ ਕੁ ਉਤਸ਼ਾਹ ਲੋਕਾਂ ਵਿੱਚ?
ਸਵੇਰੇ ਸਵੇਰੇ ਤੇ ਹਾਲੇ ਕਾਫੀ ਆ ਜੀ, ਹੁਣ ਸ਼ਾਮ ਤੱਕ ਪਤਾ ਲੱਗੂ ਕਿ ਕਿੰਨਾ ਗਾ। ਇਸ ਵੇਲੇ ਤੇ ਸਾਰੇ ਬੂਥਾਂ ਦੇ ਵਿੱਚ ਪੂਰਾ ਰਸ਼ ਹੈ ਜੀ।
ਵੀ ਕਿੰਨੀ ਕੁ ਗਰਮੀ, ਕਿੰਨੀ ਕੁ ਆ?
ਗਰਮੀ ਤੇ ਕਾਫੀ ਆ ਜੀ, ਬਾਕੀ ਹਾਲੇ ਦੇ ਦਿਨ ਆ, ਸਵੇਰੇ ਮੌਸਮ ਕਾਫੀ ਵਧੀਆ ਅੱਜ ਤੇ ਸ਼ਾਮ ਜੀ ਨੂੰ ਜਾਂ ਦੁਪਹਿਰਾਂ ਨੂੰ ਪਤਾ ਲੱਗੂ ਵੀ ਗਰਮੀ ਕਿੰਨੀ ਕਾ ਤੇ ਸੰਗਤ ਕਿੰਨੀ ਕੁ ਗਰਮੀ ਦੇ ਵਿੱਚ ਨਿਕਲਦੀ ਆ। ਤੇ ਹਾਲੇ ਸਵੇਰੇ ਸਵੇਰੇ ਬੜਾ ਸੰਗਤ ਦੇ ਵਿੱਚ ਕਾਬ ਆ ਵੀ ਆਣ ਕੇ।
ਕਿਹੜੇ ਮੁੱਦਿਆਂ ਨੂੰ ਮੁੱਖ ਰੱਖ ਕੇ ਵੋਟ ਪਾ ਰਹੇ ਜੀ?
ਦੇਖੋ, ਮੁੱਦਾ ਕੋਈ ਨਹੀਂ, ਦੇਖੋ ਅਸੀਂ ਤੇ ਉਹ ਆਖਾਂਗੇ ਵੀ ਚੰਗੇ ਇਨਸਾਨ ਬਣਨ, ਭਾਵੇਂ ਕਿਸੇ ਵੀ ਪਾਰਟੀ ਦੇ ਆ, ਜੇ ਇਨਸਾਨ ਬਣ ਕੇ ਚੰਗੇ ਕੰਮ ਕਰਨਗੇ ਤੇ ਹਰ ਬੰਦਾ ਜਿਹੜਾ ਹੱਸ ਕੇ ਵੋਟ ਪਾਏਗਾ ਜੀ। ਸਤਨਾਮ ਤੇ ਸ਼੍ਰੀ।